ਅੱਜ ਬਹੁਤ ਹੀ ਸੰਤਾਰਜੋਗ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਬਨਮੋਹਨ ਸਿੰਘ ਜੀ ਹੋਰਾਂ ਦਾ ਅੱਜ ਅੰਮ੍ਰਿਤਦਾਸ ਦਿੱਲੀ ਵਿਖੇ ਕੀਤੇ ਜਾਣੇ ਹੈ ਸਰਦਾਰ ਬਨਮੋਹਨ ਸਿੰਘ ਜੀ ਐਸੀ ਇੱਕ ਸਖਸ਼ੀਤ ਹੋਏ ਨੇ ਜਿਨ੍ਹਾਂ ਨੇ ਆਪਣੇ ਕਾਰਜਕਾਲ ਦੇ ਵਿਰੇ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਵਰਕਰ ਵਜੋਂ ਵੀ ਬਹੁਤ ਵੱਡੀ ਸੇਵਾ ਨਿਭਾਈ ਔਰ ਉਹਨਾਂ ਨੇ ਦੇਸ਼ ਦੀ ਆਰਥਿਕਤਾ ਨੂੰ ਵੀ ਲਿਗਾ ਤੇ ਲੈ ਕੇ ਆਉਂਦਾ ਕਿ ਜਦੋਂ ਦੇਸ਼ ਦੀ ਆਰਥਿਕਤਾ ਬਹੁਤ ਡਾਵਾ ਡੋਰ ਹੋਈ ਤਾਂ ਐਸੇ ਕਮਹਾਰ ਅਰਥ ਸ਼ਾਸਤਰੀ ਡਾਕਟਰ ਬਰਮਹੂ ਸਿੰਘ ਜੀ ਹੋਰਾਂ ਨੇ ਦੇਸ਼ ਨੂੰ ਦੇਸ਼ ਦੀ ਆਰਥਿਕਤਾ ਨੂੰ ਤਰੱਕੀ ਦੀਆਂ ਰਿੰਗਾਂ ਦੇ ਉੱਤੇ ਲਿਆਂਦਾ ਔਰ ਲਗਾਤਾਰ ਦੇਸ਼ ਦੀ ਤਰੱਕੀ ਜਿਹੜੀ ਸੀ ਉਹਨਾਂ ਦੇ ਕਾਰਜਕਾਲ ਦੇ ਵਿੱਚ ਹੋਈ ਤਕਰੀਬਨ 92 ਸਾਲ ਦੀ ਉਮਰ ਦੇ ਵਿੱਚ ਡਾਕਟਰ ਬਰਮਹੂ ਸਿੰਘ ਜੀ ਪ੍ਰਕਾਲਪੁਖ ਦੇ ਚਰਮਾਤਿ ਜਾਬ ਰਾਜੇ ਜੋ 2004 ਤੋਂ ਲੈ ਕੇ 2014 ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਔਰ ਉਹਨਾਂ ਦੇ ਕਾਰਜਕਾਲ ਦੌਰਾਨ ਕੀਤੀ ਹੋਏ ਕਾਰਜਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਰਹੇਗਾ ਔਰ ਜਿਨ੍ਹਾਂ ਨੇ ਦਸਤਾਰ ਦਾ ਮਾਣ ਦਸਤਾਰ ਦੀ ਪਹਿਚਾਣ ਵੀ ਸਮੁੱਚੇ ਸੰਸਾਰ ਦੇ ਵਿੱਚ ਕਰਾਈ ਗੁਰੂ ਚਰਨਾਂ ਵਿੱਚ ਅਰਦਾਸ ਹੈ ਕਿ ਸਤਿਗੁਰੂ ਜੀ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਥਾਂ ਦੇਣ ਪਰਿਵਾਰ ਨੂੰ ਸਕੇ ਸੰਬੰਧੀਆਂ ਨੂੰ ਪਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਿਸ਼ ਕਰਨ। ਅੱਜ ਜੋ ਬਹੁਤ ਹੀ ਸਤਿਕਾਰਯੋਗ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਹੋਰਾਂ ਦਾ ਅੱਜ ਅੰਮ੍ਰਿਤਸਰ ਦਾਸ ਦਿੱਲੀ ਵਿਖੇ ਕੀਤੇ ਜਾਣੇ ਹੈ ਸਰਦਾਰ ਮਰਮੋਹਨ ਸਿੰਘ ਜੀ ਐਸੀ ਇੱਕ ਸਖਸ਼ੀਤ ਹੋਏ ਨੇ ਜਿਨ੍ਹਾਂ ਨੇ ਆਪਣੇ ਕਾਲਜ ਦੇ ਪੜੇ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਵਰਕਰ ਵਜੋਂ ਵੀ ਬਹੁਤ ਵੱਡੀ ਸੇਵਾ ਨਿਭਾਈ ਔਰ ਉਹਨਾਂ ਦੇ ਦੇਸ਼ ਦੀ ਆਰਥਿਕਤਾ ਨੂੰ ਵੀ ਲੀਹਾ ਤੇ ਲੈ ਕੇ ਆਂਦਾ ਕਿ ਜਦੋਂ ਦੇਸ਼ ਦੀ ਆਰਥਿਕਤਾ ਬਹੁਤ ਡਾਵਾ ਡੋਰ ਹੋਈ ਤਾਂ ਐਸੇ ਕਮਹਾਰ ਅਰਥ ਸ਼ਾਸਤਰੀ ਡਾਕਟਰ ਬਲਬਹੁਤ ਸਿੰਘ ਜੀ ਹੋਰਾਂ ਨੇ ਦੇਸ਼ ਨੂੰ ਦੇਸ਼ ਦੀ ਆਰਥਿਕਤਾ ਨੂੰ ਤਰੱਕੀ ਦੀਆਂ ਲੀਹਾਂ ਦੇ ਉੱਤੇ ਲਿਆਂਦਾ ਔਰ ਲਗਾਤਾਰ ਦੇਸ਼ ਦੀ ਤਰੱਕੀ ਜਿਹੜੀ ਸੀ ਉਹਨਾਂ ਦੇ ਕਾਰਜਕਾਲ ਦੇ ਵਿੱਚ ਹੋਈ ਤਕਰੀਬਨ 92 ਸਾਲ ਦੀ ਉਮਰ ਦੇ ਵਿੱਚ ਡਾਕਟਰ ਬਲਬਹੁਤ ਸਿੰਘ ਜੀ ਪ੍ਰਕਾਲ ਕੁਲਪੁਖ ਦੇ ਚਰਮਾਤਿ ਜਾਬਰ ਰਾਜੇ ਜੋ 2004 ਤੋਂ ਲੈ ਕੇ 2014 ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਔਰ ਉਹਨਾਂ ਦੇ ਕਾਰਜਕਾਲ ਦੌਰਾਨ ਕੀਤੇ ਹੋਏ ਕਾਰਜਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਰਹੇਗਾ ਔਰ ਜਿਨ੍ਹਾਂ ਨੇ ਦਸਤਾਰ ਦਾ ਮਾਣ ਦਸਤਾਰ ਦੀ ਪਹਿਚਾਣ ਵੀ ਸਮੁੱਚੇ ਸੰਸਾਰ ਦੇ ਵਿੱਚ ਕਰਾਈ ਗੁਰੂ ਚਰਨਾਂ ਵਿੱਚ ਅਰਦਾਸ ਹੈ ਕਿ ਸਤਿਗੁਰੂ ਜੀ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਥਾਂ ਦੇਣ ਪਰਿਵਾਰ ਨੂੰ ਸੱਚੇ ਸੰਬੰਧੀਆਂ ਨੂੰ ਪਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਿਸ਼ ਕਰਨ। ਅੱਜ ਜੋ ਬਹੁਤ ਹੀ ਸਤਿਕਾਰਯੋਗ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਬਨਮੋਹਨ ਸਿੰਘ ਜੀ ਹੋਰਾਂ ਦਾ ਅੱਜ ਅੰਮ੍ਰਿਤਸਰ ਦਾਸ ਦਿੱਲੀ ਵਿਖੇ ਕੀਤੇ ਜਾਣੇ ਹੈ ਸਰਦਾਰ ਬਨਮੋਹਨ ਸਿੰਘ ਜੀ ਐਸੀ ਇੱਕ ਸਖਸ਼ੀਤ ਹੋਏ ਨੇ ਜਿਨ੍ਹਾਂ ਨੇ ਆਪਣੇ ਕਾਰਜ ਦਾਇਰੇ ਅਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਵਰਕਰ ਵਜੋਂ ਵੀ ਬਹੁਤ ਵੱਡੀ ਸੇਵਾ ਨਿਭਾਈ ਔਰ ਉਹਨਾਂ ਦੇ ਦੇਸ਼ ਦੀ ਆਰਥਿਕਤਾ ਨੂੰ ਵੀ ਲਈਆਂ ਤੇ ਲੈ ਕੇ ਆਂਦਾ ਕਿ ਜਦੋਂ ਦੇਸ਼ ਦੀ ਆਰਥਿਕਤਾ ਬਹੁਤ ਡਾਗਾਂ ਡੋਰ ਹੋਏ ਤਾਂ ਐਸੇ ਕਮਹਾਰ ਅਰਥ ਸ਼ਾਸਤਰੀ ਡਾਕਟਰ ਬਲਬਹੁਤ ਸਿੰਘ ਜੀ ਹੋਰਾਂ ਨੇ ਦੇਸ਼ ਨੂੰ ਦੇਸ਼ ਦੀ ਆਰਥਿਕਤਾ ਨੂੰ ਤਰੱਕੀ ਦੀਆਂ ਰਿੰਗਾਂ ਦੇ ਉੱਤੇ ਲਿਆਂਦਾ ਔਰ ਲਗਾਤਾਰ ਦੇਸ਼ ਦੀ ਤਰੱਕੀ ਜਿਹੜੀ ਸੀ ਉਹਨਾਂ ਦੇ ਕਾਰਜਕਾਲ ਦੇ ਵਿੱਚ ਹੋਈ ਤਕਰੀਬਨ 92 ਸਾਲ ਦੀ ਉਮਰ ਦੇ ਵਿੱਚ ਡਾਕਟਰ ਬਲਬਹੁਤ ਸਿੰਘ ਜੀ ਪ੍ਰਕਾਲ ਪ੍ਰਫੁਲਕ ਦੇ ਚਰਮਾਤਿ ਜਾਬ ਰਾਜੇ ਜੋ 2004 ਤੋਂ ਲੈ ਕੇ 2014 ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਔਰ ਉਹਨਾਂ ਦੇ ਕਾਰਜਕਾਲ ਦੌਰਾਨ ਕੀਤੇ ਹੋਏ ਕਾਰਜਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਰਹੇਗਾ ਔਰ ਜਿਨ੍ਹਾਂ ਨੇ ਦਸਤਾਰ ਦਾ ਮਾਣ ਦਸਤਾਰ ਦੀ ਪਹਿਚਾਣ ਵੀ ਸਮੁੱਚੇ ਸੰਸਾਰ ਦੇ ਵਿੱਚ ਕਰਾਈ ਗੁਰੂ ਚਰਨਾਂ ਵਿੱਚ ਅਰਦਾਸ ਹੈ ਕਿ ਸਤਿਗੁਰੂ ਜੀ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਥਾਂ ਦੇਣ ਪਰਿਵਾਰ ਨੂੰ ਸੱਚੇ ਸੰਬੰਧੀਆਂ ਨੂੰ ਪਾਣਾ ਮਿੱਠਾ ਕਰਕੇ ਮੰਨਣ ਦਾ ਬਰ ਬਖਸ਼ਿਸ਼ ਕਰੇ